ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਦਾ ਵੀਜ਼ਾ ਆਫਿਸ ਤੋਂ ਸਾਡੇ ਨਾਲ ਮੌਜੂਦ ਨੇ। ਵਿਸ਼ਾ ਬੜਾ ਮਹੱਤਵਪੂਰਨ ਹੈ। ਜਿਨ੍ਹਾਂ ਵਿਦਿਆਰਥੀਆਂ ਨੇ ਦਸ ਪਲੱਸ ਦੋ ਕੀਤੀ ਹੈ, Arts ਦੇ ਵਿਦਿਆਰਥੀ ਨੇ, ਉਹਨਾਂ ਦੇ ਲਈ Canada ਦੇ ਵਿੱਚ ਹੁਣ ਕੀ ਸੰਭਾਵਨਾਵਾਂ ਨੇ, ਕਿਹੜੀਆਂ ਗੱਲਾਂ ਦਾ ਉਹਨਾਂ ਨੇ ਧਿਆਨ ਰੱਖਣਾ ਹੈ, ਬਹੁਤ ਵਿਸਥਾਰ ਦੇ ਨਾਲ ਉਹਨਾਂ ਨੇ ਪੂਰੀ ਗੱਲ ਸਮਝਾਈ ਹੈ। ਸੋ ਮੈਂ ਚਾਹੂੰਗਾ ਕਿ ਸਨੇਹਾ ਮੈਮ ਦਾ ਪੂਰਾ ਵਿਸ਼ਲੇਸ਼ਣ ਅਸੀਂ ਸੁਣੀਏ। ਸਨੇਹਾ ਮੈਮ, ਪੂਰਾ ਵਿਸ਼ਲੇਸ਼ਣ ਸਾਂਝਾ ਕਰੋ।
ਸੋ Canada study ਵੀਜ਼ੇ ਦੀ ਅਗਰ ਆਪਾਂ ਗੱਲ ਕਰੀਏ ਤਾਂ ਹੁਣ ਪਲੱਸ ਟੂ ਦਾ ਰਿਜ਼ਲਟ ਆ ਚੁੱਕਾ ਵਾ। ਸੋ ਅੱਜ ਦਾ ਜਿਹੜਾ ਸ਼ੋਅ ਰਹੇਗਾ, ਉਹ Arts Students ਵਾਸਤੇ ਰਹੇਗਾ ਜਿਨ੍ਹਾਂ ਨੇ ਰੀਸੈਂਟਲੀ ਹੁਣ ਪਲੱਸ ਟੂ ਕੀਤੀ ਆ, ਕਿਉਂਕਿ ਹੁਣ ਨਵੇਂ ਰੂਲਸ ਦੇ ਅਕੋਰਡਿੰਗ ਸਾਨੂੰ ਫਾਈਲ ਲਗਾਣੀ ਪਏਗੀ। ਸੋ ਨਵੇਂ ਰੂਲਸ ਜਿਹੜੇ ਹੈਗੇ ਆ, ਉਹ ਤਾਂ ਸਿਰਫ ਇਹੀ ਆ ਕਿ P S W ਜਿਹੜਾ ਤੁਹਾਨੂੰ ਮਿਲੇਗਾ, ਇੱਕ ਉਹਨਾਂ ਨੇ ਲਿਸਟ ਦਿੱਤੀ ਹੋਈ ਹੈ ਜਿਹਦੇ ਵਿੱਚ ਕੋਰਸਿਸ ਹੈਗੇ ਆ, ਉਹਦੇ ਵਿੱਚ ਮਿਲੇਗਾ ਜਾਂ ਤੁਹਾਨੂੰ ਬੈਚਲਰ ਡਿਗਰੀ ਦੇ ਵਿੱਚ ਮਿਲੇਗਾ। ਸੋ ਹੁਣ ਸਟੂਡੈਂਟ ਬਹੁਤ ਕਨਫਿਊਜ਼ਡ ਆ ਕਿ ਉਹ ਡਿਪਲੋਮਾ ਲੈਣ ਜਾਂ ਡਿਗਰੀ ਲੈਣ। ਸੋ ਦੇਖੋ, ਅਗਰ ਆਪਾਂ ਕੋਰਸਿਸ ਦੀ ਗੱਲ ਕਰੀਏ, ਡਿਪਲੋਮਾ ਕੋਰਸਿਸ ਉਹ ਲਿਸਟ ਦੇ ਵਿੱਚ ਜਿਹੜੀ I R C C ਨੇ ਦਿੱਤੀ ਆ, ਉਹਦੇ ਵਿੱਚ ਬਹੁਤ ਘੱਟ ਹੈਗੇ ਆ, ਐਂਡ ਮੋਰ ਓਵਰ ਡਿਪਲੋਮਾਸ ਤੇ ਵੀਜ਼ਾਸ ਵੀ ਨਹੀਂ ਆਏ ਅਗਰ ਆਪਾਂ January ਔਰ ਮਈ intake ਦੇਖੀਏ। ਸੋ ਰਿਫਿਊਜ਼ਲਸ ਦਾ ਦੌਰ ਹੈਗਾ ਵਾ। ਮੈਂ ਨਹੀਂ ਤੁਹਾਨੂੰ ਐਡਵਾਈਸ ਕਰੂੰਗੀ ਕਿ ਤੁਸੀਂ ਰਿਸਕ ਲਓ ਡਿਪਲੋਮਾ ਲੈ ਕੇ। So go for the bachelor degree. Bachelor degree ਤੁਸੀਂ ਕਿਹੜੇ ਉਹ ਤੁਹਾਡੇ ਸਬਜੈਕਟਸ ਮੈਟਰ ਕਰਦੇ ਆ ਕਿ ਤੁਸੀਂ Arts ਦੇ ਵਿੱਚ ਤੁਹਾਡੇ ਕੀ ਸਬਜੈਕਟ ਸੀ, ਹਿਸਟਰੀ, ਫਿਲਾਸਫੀ, ਸਾਈਕੋਲੋਜੀ, ਜੀਓਗ੍ਰਾਫੀ, ਜੋ ਵੀ ਤੁਹਾਡਾ ਸਬਜੈਕਟ ਸੀ, ਉਹਦੇ ਰਿਲੇਟਡ ਤੁਹਾਨੂੰ ਬੈਚਲਰਸ ਆਫ Arts ਮਿਲ ਜਾਏਗਾ। ਅਗਰ ਤੁਹਾਡੇ ਕੋਲ ਇਕਨੋਮਿਕਸ ਸੀਗੀ, ਤੁਸੀਂ ਬੈਚਲਰਸ ਆਫ ਬਿਜ਼ਨਸ ਕਰ ਸਕਦੇ ਹੋ, ਬੈਚਲਰਸ ਆਫ ਹਿਊਮੈਨਿਟੀ ਹਸਪਿਟੈਲਿਟੀ ਕਰ ਸਕਦੇ ਹੋ। ਸੋ ਇਹ ਤੁਹਾਨੂੰ ਜਿਹੜੇ ਬੈਚਲਰ ਕੋਰਸਿਸ ਮਿਲ ਸਕਦੇ ਆ। ਯੂਨੀਵਰਸਿਟੀਜ਼ ਦੀ ਗੱਲ ਕਰੀਏ, ਅਲਗਾਮਾ ਯੂਨੀਵਰਸਿਟੀ ਹੈਗੀ ਆ, ਉਹ ਤੋਂ ਬਾਅਦ ਯਾਰਕਵਿਲਾ ਯੂਨੀਵਰਸਿਟੀ ਹੈਗੀ ਆ, ਟ੍ਰੈਂਟ ਯੂਨੀਵਰਸਿਟੀ ਹੈਗੀ ਆ, then university of ਸਸਕੈਚੁਅਨ ਹੈਗੀ ਆ, ਯੂਨੀਵਰਸਿਟੀ ਆਫ ਲੈਥਬ੍ਰਿਜ ਹੈਗੀ ਆ। ਸੋ ਕਾਫੀ ਯੂਨੀਵਰਸਿਟੀਜ਼ ਹੈਗੀ ਆ। Go for the universities. ਇਹ ਤਾਂ ਹੋ ਗਿਆ ਕਿ ਤੁਸੀਂ ਡਿਗਰੀ ਲਓ ਔਰ ਤੁਸੀਂ ਕਿਹੜੀਆਂ ਯੂਨੀਵਰਸਿਟੀਜ਼ 'ਚ ਜਾਓ। ਔਰ ਹੁਣ ਨੈਕਸਟ ਜਿਹੜਾ ਸਟੈਪ ਹੈਗਾ ਵਾ, ਉਹ ਤੁਹਾਡਾ ਪ੍ਰੋਫਾਈਲ। ਸੋ ielts ਦੇ ਵਿੱਚ ਤੁਹਾਡੇ ਛੇ ਈਚ ਹੋਣੇ ਜ਼ਰੂਰੀ ਆ। ਉਹਦਾ ਰੀਜ਼ਨ ਕੀ ਹੈ ਕਿ B to level meet ਕਰਨਾ ਜ਼ਰੂਰੀ ਹੈ, ਨਹੀਂ ਤਾਂ ਤੁਹਾਡੀ ਰਿਫਿਊਜ਼ਲ ਆ ਸਕਦੀ ਆ। ਪਰਸੈਂਟੇਜ ਦੀ ਗੱਲ ਕਰੀਏ ਤਾਂ ਸੱਠ ਪਰਸੈਂਟ ਐਟ ਲੀਸਟ ਤੁਹਾਡੇ ਹੋਣੇ ਚਾਹੀਦੇ ਆ। ਕੋਰ ਸਬਜੈਕਟ ਬਹੁਤ ਮੈਟਰ ਕਰਦਾ ਹੈ ਕਿ ਅਗਰ ਤੁਸੀਂ ਜਿਹੜੇ ਸਬਜੈਕਟ ਦੇ ਰੈਲੇਵੈਂਟ ਆਪਣੀ ਬੈਚਲਰਸ ਲੈ ਰਹੇ ਹੋ, ਉਹ ਸਬਜੈਕਟ ਦੇ ਵਿੱਚ ਤੁਹਾਡੇ ਮਾਰਕਸ ਅੱਛੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਬਹੁਤ ਚੀਜ਼ਾਂ ਵਾ। ਉਹ ਤੋਂ ਇਲਾਵਾ ਫਾਈਨੈਂਸ਼ੀਅਲਸ, ਆਪਣੀ ਪੂਰੀ ਤੁਸੀਂ fees ਪੇ ਕਰੋ, ਫੁੱਲ ਆਪਣੀ G I C ਪੇ ਕਰੋ, ਨੈਕਸਟ ਈਅਰ ਦੀ fees ਦਿਖਾਓ, ਫੰਡਿੰਗਸ ਦਿਖਾਓ, ਆਪਣੀ C A report strong ਦਿਖਾਓ ਔਰ ਆਪਣੇ ਪੇਰੈਂਟਸ ਦਾ ਸੋਰਸ ਆਫ ਇਨਕਮ ਸਟਰੋਂਗ ਦਿਖਾਓ। ਸੋ ਅਗਰ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ, ਪੈਰਾਮੀਟਰਸ ਨੂੰ ਫੁੱਲਫਿਲ ਕਰ ਸਕਦੇ ਹੋ, then go for the Canada. Otherwise ਤੁਸੀਂ ਕੋਈ ਹੋਰ ਕੰਟਰੀ ਪਿਚ ਕਰ ਸਕਦੇ ਹੋ। ਦੇਖੋ, ਇੱਕ ਵਾਰ ਰਿਫਿਊਜ਼ਲ, ਹੁਣ ਉਹ ਵਾਲਾ time ਨਹੀਂ ਆਣਾ, ਕਿਉਂਕਿ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਇੱਦਾਂ ਦਾ time ਆਇਆ ਕਿ ਦੋ ਦੋ ਤਿੰਨ ਤਿੰਨ ਵਾਰ ਰਿਫਿਊਜ਼ਲ ਵਾਲੇ ਸਟੂਡੈਂਟ ਨੂੰ ਵੀ ਵੀਜ਼ਾ ਮਿਲਿਆ।
ਪੰਜ ਪੁਆਇੰਟ ਪੰਜ ਬੈਂਡਸ ਵਾਲੇ ਨੂੰ ਵੀ visa ਮਿਲਿਆ, ਬਟ ਹੁਣ ਟ੍ਰੈਂਡ ਉਹ ਨਹੀਂ ਹੈ, ਸਿਚੁਏਸ਼ਨਸ ਬਦਲ ਗਈਆਂ ਵਾ। ਔਰ ਅਗਰ ਤੁਹਾਡੇ ਪੰਜ ਪੁਆਇੰਟ ਪੰਜ ਬੈਂਡਸ ਆਉਂਦੇ ਆ ਤਾਂ ਬਿਲਕੁਲ ਵੀ Canada ਨਾ ਕਰੋ। ਐਂਡ ਮੋਰ ਓਵਰ, ਹੁਣ ਜਿਹੜੀ ਤੁਹਾਡੀ ਫਾਈਲ ਲੱਗਣੀ ਉਹ ਜਨਰਲ ਕੈਟਾਗਰੀ ਦੇ ਵਿੱਚ ਲੱਗਣੀ ਆ, ਸੋ ਡਾਕੂਮੈਂਟਸ ਦੀ requirement ਹੈਗੀ ਆ। ਆਪਣੀ ਐਸਓਪੀ ਤੇ ਵਰਕ ਕਰੋ ਔਰ ਜਿਹੜੇ ਸਟੂਡੈਂਟਸ ਨੇ ielts ਕਰ ਲਿਆ ਤਾਂ ਉਹ ਆਪਣਾ time ਸਿਰ ਅਪਲਾਈ ਕਰੋ। ਜਿਹੜੇ ielts ਦੀ ਤਿਆਰੀ ਕਰ ਰਹੇ ਆ, ਉਹ ਵੀ ਆਪਣੇ ਕੋਰਸਿਸ ਬਾਰੇ ਅਵੇਅਰ ਹੋ ਜਾਓ।
ਸੋ ਬਹੁਤ ਬਹੁਤ ਧੰਨਵਾਦ। visa ਆਫਿਕ ਦੇ ਐਕਸਪਰਟ ਸਨੇਹਾ ਮੈਮ ਸਾਡੇ ਨਾਲ ਮੌਜੂਦ ਸੀ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਕਰਕੇ ਸਨੇਹਾ ਮੈਮ ਜਾਂ ਦਾ visa ਆਫਿਕ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਕਨਫਿਊਜ਼ਨ ਹੈ, ਟੈਲੀਫੋਨ ਕਰੋ, ਨਿੱਜੀ ਤੌਰ ਤੇ ਜਾਓ, ਪੁੱਛੋ, ਕਨਫਿਊਜ਼ਨ ਦੂਰ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.